ਬਾਦਸ਼ਾਹ ਪਰ ਕਾਲੇ ਕੀ ਬਾਦਸ਼ਾਹ ਪਰ ਕਾਲੇ ਕੀ ਕੀ ਹਾਲ ਮਰਾਡ ਠੀਕ ਆ ਵਧੀਆ ਬਾਈ ਬਾਵਾ ਸੰਗਤ ਬੈਠੀ ਆ ਇਹ ਆਪਣੇ ਬਾਪੂ ਜਰ ਕੇ ਪਿੰਡਣ ਦਾ ਬਾਦਸ਼ਾਹ ਪਰ ਕਾਲੇ ਕੇ ਪਾਣੀ ਚ ਪੈਂਦਾ ਹੈ ਤੇ ਦੁੱਧ ਦਾ ਲੰਗਰ ਲੈ ਕੇ ਆਇਆ ਜੀ ਸਪੈਸ਼ਲ ਪ੍ਰੋਗਰਾਮ ਕਰਾ ਕੇ ਆਪਣੇ ਕੋਲ ਚਾਹ ਵੀ ਲੈਣੀ ਬਹੁਤ ਸਾਰੇ ਦਿਖਾ ਸਕਦੇ ਆ ਬਹੁਤ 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 ਧੰਨਵਾਦ ਸਾਨੂੰ ਬਾਬਾ ਦਾ ਬਹੁਤ ਬਹੁਤ ਧੰਨਵਾਦ ਆ ਇਹ ਬਹੁਤ ਟਾਈਮ ਦੇ ਇਸ ਤਰ੍ਹਾਂ ਲੰਗਰੀ ਲੈ ਕੇ ਆਉਂਦੇ ਕਦੇ ਦੁੱਧ ਦਾ ਕਦੇ ਕੁਸ਼ੀ ਦਾ ਲੰਗਰ ਲੈ ਕੇ ਆਉਂਦੇ ਇਹ ਅੱਛਾ ਅੱਛਾ ਬਹੁਤ ਵਧੀਆ ਗੱਲ ਹੈ ਹਾਂ ਹਰ ਵਾਰ ਆਹ ਬਾਈ ਵੀ ਸੰਗਤ ਦੇ ਨਾਲ ਨੇ ਜੋ ਦੁੱਧ ਦਾ ਲੰਗਰ ਲੈ ਕੇ ਆਏ ਨੇ ਇਨ੍ਹਾਂ ਵੀਰਾਂ ਦਾ ਧੰਨਵਾਦ ਦੁੱਧ ਦੀ ਇੱਥੇ ਬਹੁਤ ਜ਼ਰੂਰਤ ਹੈ ਹੋਰ ਬਾਈ ਵੀ ਜੋ ਕੋਈ ਵੀਡੀਓ ਦੇਖਦਾ ਤਾਂ ਦੁੱਧ ਦੀ ਸੇਵਾ ਜ਼ਰੂਰ ਕਰੋ ਕਿਉਂਕਿ ਦੁੱਧ ਦੀ ਬਹੁਤ ਜ਼ਿਆਦਾ ਜ਼ਰੂਰਤ ਰਹਿੰਦੀ ਆ ਬਾਡਰ ਤੇ ਪ੍ਰਣਾ ਪਾ ਜੀ ਆਇਆ ਲੈ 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 ਆਈ ਲੈ ਜਾ ਉਹ ਕੋਈ ਨਾ ਮੈਂ ਹੋਰ ਦਾ ਪਹਿਲਾਂ ਇਹ ਪਾ ਜੀ ਚਾ ਉਹ ਕੋਲ 40 40 ਨਾ ਤੇਰਾ ਗੇੜਾ ਸਾਰਿਆਂ ਨੂੰ ਇੱਧਰ ਤੈਨੂੰ ਵੀ ਹੁੰਦੇ ਬਹੁਤ ਕਰ ਲਿਆ ਆ ਨਾ ਬਟੇ ਇਹਦੀ ਪੌਣ ਆ ਜੂਗੀ ਇਹਨੇ ਤੇਜ਼ ਨਾਲ ਜਾ ਇੱਥੇ ਮਾਈਕਰ ਦਾ ਚਾਕਲਾ ਗਾਦਾ ਮੈਂ ਸਾਰੇ ਪਾਸੇ ਬਣਾ ਮੈਂ ਤਾਂ ਕੋਈ ਆਉਂਦਾ ਪਿੰਟਰ ਨਾਲ ਲੈਦੀ ਕੋ ਪਟਿਆ ਬਸ ਇਧਰ ਕੀ ਲੈਣ ਜਾਣਾ ਤਾ ਕੰਪੜੀ ਕੱਟ ਲੀਂਦੇ ਆਹ ਬਾਕੀ ਕਰੀ ਲੇ ਪਾ ਬਲੇ ਪਿੰਡੀ ਕੋ ਬਣੀ ਜਾਂਦੀ ਹੈ ਜਾਂਦਾ ਉਹ ਹੀ ਤੇਦੀ ਆ ਆਹ ਇਹਨਾਂ ਨੂੰ ਤਲਾਪਾ ਕੋਈ ਨਹੀਂ ਆਪਾਂ ਛੱਡਿਆ ਆਂ ਏਡੀ ਗੱਲ ਕਰੀਂ ਚੱਲ ਬਸ ਵਾੱਤ ਸੋ ਵਾਲੇ ਫਿਰ ਸੁਰੀ ਰਾਂਡ ਛਾਡੋ ਕੋਈ ਗੱਲ ਕੋਈ ਗੱਲ ਨਹੀਂ ਨਿਆਣੇ ਗਲਤੀ ਕਰਦੇ ਹਾਂ ਇਹ ਇੱਲਾਜ ਨਾ ਕੋਈ ਨਹੀਂ ਨਾਲੀ ਕੀ ਕਰਨਾ ਉਹਨਾਂ ਉਹਨਾਂ ਬੈਲ ਨਹੀਂ ਕਪੜੀ ਵਾਲੇ ਸੱਗੀਰ ਮਿੱਤਰ ਪਿਆਰ ਜੇ ਕੱਟ ਲਓ ਜੀ ਕੱਟ ਕੇ ਇਹਨੂੰ ਕੱਟ ਦੇ ਸਰਪੰਚ ਜੀ ਬਾਦਸ਼ਾਹ ਪਰ ਕਾਲੇ ਕੀ ਕੀ ਹਾਲ ਬਰਾੜ ਠੀਕ ਹੈ ਵਧੀਆ ਬਾਈ ਬਾਬਾ ਸੰਗਤ ਬੈਠੀ ਆ ਇਹ ਆਪਣੇ ਬਾਪੂ ਜਰਗੇ ਪਿੰਡਣ ਦਾ ਬਾਦਸ਼ਾਹ ਪਰ ਕਾਲੇ ਕੀ ਪਾਣੀ ਚ ਪੈਂਦਾ ਹੈ ਤੇ ਦੁੱਧ ਦਾ ਲੰਗਰ ਲੈ ਕੇ ਆਇਆ ਜੀ ਸਪੈਸ਼ਲ ਪੋਤਾਂ ਲੰਗਰ ਤੇ ਆਪਣੇ ਕੋਲ ਚਾਹ ਵੀ ਰੇਣੀ ਬਹੁਤ ਸਾਰੇ ਦਿਖਾ ਸਕਦੇ ਆ ਬਹੁਤ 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 ਧੰਨਵਾਦ ਸਾਨੂੰ ਬਾਬਾ ਦਾ ਬਹੁਤ ਬਹੁਤ ਧੰਨਵਾਦ ਆ ਇਹ ਬਹੁਤ ਟਾਈਮ ਦੇ ਇਸ ਤਰ੍ਹਾਂ ਲੰਗਰੀ ਲੈ ਕੇ ਆਉਂਦੇ ਕਦੇ ਦੁੱਧ ਦਾ ਕਦੇ ਕੁਸ਼ੀ ਦਾ ਲੰਗਰ ਲੈ ਕੇ ਆਉਂਦੀ ਹੈ ਅੱਛਾ ਅੱਛਾ ਬਹੁਤ ਵਧੀਆ ਗੱਲ ਹੈ ਹਾਂ ਹਰ ਵਾਰ ਆਹ ਬਾਈ ਵੀ ਸੰਗਤ ਦੇ ਨਾਲ ਨੇ ਜੋ ਦੁੱਧ ਦਾ ਲੰਗਰ ਲੈ ਕੇ ਆਏ ਨੇ ਇਹਨਾਂ ਵੀਰਾਂ ਦਾ ਧੰਨਵਾਦ ਦੁੱਧ ਦੀ ਇੱਥੇ ਬਹੁਤ ਜ਼ਰੂਰਤ ਹੈ ਹੋਰ ਬਾਈ ਵੀ ਜੋ ਕੋਈ ਵੀਡੀਓ ਦੇਖਦਾ ਤਾਂ ਦੁੱਧ ਦੀ ਸੇਵਾ ਜ਼ਰੂਰ ਕਰੋ ਕਿਉਂਕਿ ਦੁੱਧ ਦੀ ਬਹੁਤ ਜ਼ਿਆਦਾ ਜ਼ਰੂਰਤ ਰਹਿੰਦੀ ਆ ਬਾਰਡਰ ਤੇ ਬਰਾਣਾ ਕੋਈ ਹੋਇਆ ਲੈ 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 ਆਈ ਲੈ ਜਾ ਉਹ ਵੀ ਬੜਾ ਤੇਰਾ ਗੇੜਾ ਸਾਰਿਆਂ ਨੂੰ ਇੱਧਰ